ਕਿਵੇਂ ਇਨਵੈਸਟੀਗੇਸ਼ਨ ਕਰੇ, ਇਹ ਵੀ ਜੇ ਤੈਅ ਕਰਨਾ ਹੈ ਤੇ ਅਰਵਿੰਦ ਕੇਜਰੀਵਾਲ ਤੈਅ ਕਰੇਗਾ। ਕੋਰਟ ਨੇ ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇਨਵੈਸਟੀਗੇਟਿੰਗ ਏਜੰਸੀਜ਼ ਜਿਹੜੀਆਂ ਹੈਗੀਆਂ ਨੇ, ਇਹ ਉਹਨਾਂ ਨੇ ਤੈਅ ਕਰਨਾ ਹੈ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਕਿਸ ਤਰੀਕੇ ਨਾਲ ਕਰਨੀ ਹੈ, ਨਾ ਕਿ ਸੋ ਕਾਲਡ ਕਲਪ੍ਰਿਟ ਨੇ ਕਰਨੀ ਹੈ। ਉਹਨਾਂ ਨੇ ਆਪਣੀ ਜ਼ਮਾਨਤ ਮੰਗਣ ਦੀ ਬਜਾਏ ਆਪਣੀ ਗ੍ਰਿਫਤਾਰੀ ਨੂੰ ਚੈਲੰਜ ਕਰਤਾ। ਨਾਰਮਲ ਕੋਰਸ ਤੇ ਕੀ ਹੁੰਦਾ ਕਿ ਇੱਕ ਬੰਦਾ ਗ੍ਰਿਫਤਾਰ ਹੋ ਜਾਂਦਾ ਹੈ ਤੇ ਉਹ ਆਪਣੇ ਗ੍ਰਿਫਤਾਰੀ ਦੇ ਉੱਤੇ ਬੇਲ ਤੇ ਜਾਂਦਾ ਹੈ, ਔਰ ਇਹ ਕੀ ਕਹਿੰਦੇ ਨੇ, ਮੇਰੀ ਗ੍ਰਿਫਤਾਰੀ ਇਲੀਗਲ ਹੈਗੀ ਹੈ। ਇੱਕ ਨਵਾਂ ਜਿਹੜਾ ਹੈਗਾ ਵਾ ਦੇਸ਼ ਦੇ ਵਿੱਚ ਕਾਨੂੰਨ ਔਰ ਸਿਸਟਮ ਨੂੰ ਲਾਗੂ ਕਰਨ ਦਾ ਪ੍ਰਯਾਸ ਹੈ, ਕਿਉਂਕਿ ਇਹ ਆਮ ਆਦਮੀ ਨੇ ਜਿਹੜੇ ਅੱਜ ਹੁਣ ਖਾਸ ਆਦਮੀ ਬਣ ਚੁੱਕੇ ਹੋਏ ਨੇ। ਇਸ ਦੇ ਇਲਾਵਾ ਇਹ ਟੋਟਲੀ ਇੱਕ ਕਰਪਸ਼ਨ ਦਾ ਮਾਮਲਾ ਹੈ। ਉਸ ਨੂੰ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਇੱਕ ਰਾਜਨੀਤਿਕ ਮੁੱਦਾ ਬਣਾਉਣਾ ਚਾਹੁੰਦੇ ਨੇ, ਜਿਹਦੇ 'ਚ ਕੋਰਟ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਹੈਗਾ ਕਿ this is a case between the ED and Arvind Kejriwal. This is the case between ED and Kejriwal. ਇਹਦੇ ਚ ਸੈਂਟਰ ਗਵਰਨਮੈਂਟ ਦਾ ਕੋਈ ਲੈਣਾ ਦੇਣਾ ਨਹੀਂ। ਇਹ ਸੁਪਰੀਮ ਕੋਰਟ ਨੇ ਕੱਲ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਟਿੱਪਣੀ ਕੀਤੀ ਹੈ।
High court?
Sorry, high court ਨੇ। ਔਰ ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ ਈਡੀ ਨੇ ਇਹ ਰਿਵੀਲ ਕੀਤਾ ਹੈਗਾ ਕਿ ਕੇਜਰੀਵਾਲ ਇਹ ਸਾਰੀ ਜਿਹੜੀ ਭ੍ਰਸ਼ਟਾਚਾਰ ਦੀ ਕੰਸਪੀਰੇਸੀ ਸੀਗੀ, ਉਹਦੇ ਚ ਇਨਵੋਲਵਡ ਹੈ। ਜਿਹੜੀ ਐਕਸਾਈਜ਼ ਪਾਲਿਸੀ ਬਣੀ, ਉਹਦੀ ਫਾਰਮੂਲੇਸ਼ਨ ਜਿਹੜੀ ਬਣੀ, ਉਹਦੇ ਔਰ ਉਹਦਾ ਜਿਹੜਾ ਉਹਦੇ ਚ ਇਨਵੋਲਵਡ ਹੈ, ਔਰ ਜਿਹੜਾ ਕ੍ਰਾਈਮ ਹੋਇਆ, ਉਹਦੀ ਜਿਹੜੀ ਪ੍ਰੋਸੀਡਸ ਆਈਆਂ, ਉਹਦੇ ਵਿੱਚ ਵੀ ਇਹਦਾ ਇਲਾਜ ਹੈਗਾ। ਆਪਣੀ ਪਰਸਨਲ ਕੈਪੈਸਿਟੀ ਚ ਅਰਵਿੰਦ ਕੇਜਰੀਵਾਲ as well as in the capacity of the convener of Aam Aadmi Party and receiving kickbacks. ਔਰ ਕੋਰਟ ਨੇ ਇਹ ਵੀ ਮੰਨਿਆ ਕਿ ਈਡੀ ਕੋਲੇ ਇਹਦੇ ਪੁਖਤਾ ਸਬੂਤ ਨੇ, ਡਾਕੂਮੈਂਟਸ ਹੈਗੇ ਨੇ, ਆਰੋਪੀਆਂ ਦੇ ਬਿਆਨ ਹੈਗੇ ਨੇ, ਔਰ ਇਹਨਾਂ ਨੇ ਜਿਹੜੀ ਇੱਕ ਮਤਲਬ ਐਸਪਰਸ਼ਨਸ ਪਾਸ ਕੀਤੀਆਂ ਸੀ, ਜਿਹੜੇ ਅਪਰੂਵਰ ਨੇ।
ਉਹ ਇਹਨਾਂ ਨੇ ਮਾਰ ਕੁੱਟ ਕੇ, ਦਬਾ ਕੇ ਕਰ ਲਏ। ਔਰ ਕੋਰਟ ਨੇ ਬੜੀ ਸਖਤ ਟਿੱਪਣੀ ਕੀਤੀ ਹੈ ਇਸ ਵਿਸ਼ੇ ਤੇ ਕਿ ਜਿਹੜਾ ਅਪਰੂਵਰ ਹੁੰਦਾ, ਉਹ ਕੋਰਟ ਦੀ ਮਰਜ਼ੀ ਨਾਲ ਹੁੰਦਾ ਹੈ। ਔਰ ਜੇ ਤੁਸੀਂ ਅਪਰੂਵਰਸ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਂਦੇ ਹੋ, ਉਹ ਸਿੱਧਾ ਕੋਰਟ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਣਾ ਹੈ। ਇਸ ਤੋਂ ਵੱਡਾ ਥੱਪੜ ਆਮ ਆਦਮੀ ਵਾਸਤੇ ਕੀ ਹੋ ਸਕਦਾ? ਲੇਕਿਨ ਇਹ ਬੇਸ਼ਰਮਾਂ ਦੀ ਪਾਰਟੀ ਕਿਸੇ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਔਰ ਇਹਦੇ ਇਲਾਵਾ ਫਿਰ ਇਹਨਾਂ ਨੇ ਕਿਹਾ ਜੀ ਕਿ ਸਾਡਾ ਜਿਹੜਾ ਲੋਕ ਸਭਾ ਦਾ ਚੁਣਾਵ ਆ ਗਿਆ ਜੀ, ਇਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ ਹੈ। ਔਰ ਇੱਕ ਨਵਾਂ ਫਰੇਜ਼ ਕੱਢਿਆ ਕਿ ਅਰਵਿੰਦ ਕੇਜਰੀਵਾਲ ਤੋਂ ਨਰਿੰਦਰ ਮੋਦੀ ਡਰਦਾ ਹੈ। ਮੈਨੂੰ ਹੈਰਾਨੀ ਹੁੰਦੀ ਹੈ, ਜਿਸ ਪਾਰਟੀ ਦਾ ਲੋਕ ਸਭਾ 'ਚ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ, ਉਹ ਛੱਡ ਗਿਆ ਹੋਵੇ, ਉਹ 303 ਮੈਂਬਰਾਂ ਦੀ ਪਾਰਟੀ ਨੂੰ, ਜਿਹਦੇ ਲੋਕ ਸਭਾ 'ਚ 303 ਮੈਂਬਰ ਹੋਣ, 100 ਦੇ ਕਰੀਬ ਰਾਜ ਸਭਾ 'ਚ ਮੈਂਬਰ ਹੋਣ, 1700 ਦੇ ਕਰੀਬ ਐਮਐਲਏ ਹੋਣ, ਔਰ ਹਜ਼ਾਰਾਂ ਦੀ ਸੰਖਿਆ 'ਚ ਪੰਚ, ਸਰਪੰਚ, ਮਿਊਨਿਸਪਲ ਕਾਉਂਸਲਰ ਹੋਣ, ਔਰ ਉਹ ਕਹਿੰਦਾ ਕਿ ਉਹਦੇ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡਰਦਾ ਹੈ। ਬੜੇ ਭਰਮ ਜਾਲ ਦੇ ਵਿੱਚ ਫਸੇ ਹੋਏ ਨੇ ਔਰ ਕਿੰਨਾ ਭਰਮ ਕਰਦੇ ਨੇ। ਜਿਵੇਂ ਮੈਂ ਦੱਸਿਆ, ਕੋਰਟ ਦੇ ਕੋਲ ਈਡੀ ਨੇ ਸਾਰੇ ਪ੍ਰੂਫਸ ਜਮ੍ਹਾਂ ਕਰਾਏ ਨੇ। ਫਿਰ ਇੱਕ ਚੀਜ਼ ਹੋਰ, ਕਹਿੰਦੇ ਮਨੀ ਟ੍ਰੇਲ ਦੀ ਗੱਲ ਕਰਦੇ ਨੇ। ਜਿੱਥੇ ਅਰਵਿੰਦ ਕੇਜਰੀਵਾਲ ਦੀ ਅਰੈਸਟ ਹੋਈ ਹੈ, ਉਸ ਤੋਂ ਪਹਿਲਾਂ ਸਿਸੋਦੀਆ ਜੀ ਦਾ ਸੁਪਰੀਮ ਕੋਰਟ ਦੇ ਚੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਹੋਈ। ਉਸ ਵੇਲੇ ਸੁਪਰੀਮ ਕੋਰਟ ਨੇ ਕਿਹਾ ਕਿ 338 ਕਰੋੜ ਦੀ ਮਨੀ ਟ੍ਰੇਲ ਜਿਹੜੀ ਹੈਗੀ ਹੈ, ਟੈਂਟੇਟਿਵਲੀ ਈਡੀ ਨੇ ਐਸਟੈਬਲਿਸ਼ ਕਰ ਦਿੱਤੀ ਹੈ। ਇਸ ਕਰਕੇ ਦੀ ਬੇਟੀ ਹੈ ਆਂਧਰਾ ਦੇ, ਤੇਲੰਗਾਨਾ ਦੇ, ਜਿਹੜੀ ਕਿ ਇਸ ਸਾਰੇ ਸਕੈਮ ਦੇ ਵਿੱਚ ਇਨਵੋਲਵਡ ਸੀਗੀ, ਉਹਨੇ ਖੁਦ ਬਿਆਨ ਦਿੱਤਾ ਕਿ 100 ਕਰੋੜ ਰੁਪਇਆ ਐਜ਼ ਐਡਵਾਂਸ ਰਿਸ਼ਵਤ ਦਾ ਅਸੀਂ ਅਰਵਿੰਦ ਕੇਜਰੀਵਾਲ ਨੂੰ ਦਿੱਤਾ। ਫਿਰ ਇਹਨਾਂ ਨੇ ਹੋਰ ਕਿਹਾ ਕਿ ਸਾਡੇ ਕੋਲ ਇਹ ਕੀ ਪ੍ਰੂਫ ਹੈ ਇਹਦੇ ਕੋਲ? ਈਡੀ ਨੇ ਇਹ ਪ੍ਰੂਵ ਕਰ ਦਿੱਤਾ ਕੋਰਟ ਦੇ ਵਿੱਚ ਕਿੱਥੋਂ ਪੈਸਾ ਚੱਲਿਆ, ਹਵਾਲਾ ਦੇ ਥਰੂ ਕਿੱਥੇ ਪਹੁੰਚਿਆ, ਔਰ ਉਹਨੇ ਅੱਗੇ ਜਾ ਕੇ ਜਿਹੜੇ ਗੋਆ ਦੇ ਕੈਂਡੀਡੇਟਸ ਨੂੰ ਪੈਸੇ ਦਿੱਤੇ, ਗੋਆ ਦੇ ਕੈਂਡੀਡੇਟਸ ਦੇ ਬਿਆਨ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ। ਜਿਹੜੇ ਬੰਦੇ ਨੇ ਉੱਥੇ ਰਿਸੀਵ ਕੀਤੇ ਗੋਆ 'ਚ, ਉਹ ਕਹਿੰਦਾ ਜੀ ਮੈਨੂੰ ਐਦਾਂ ਹਵਾਲਾ ਦੇ ਥਰੂ ਇੱਥੇ ਪੈਸੇ ਆਏ। ਜਿਹਨੇ ਭੇਜੇ, ਉਹ ਕਹਿੰਦਾ ਜੀ ਹਾਂ, ਮੈਂ ਪੈਸੇ ਭੇਜੇ। ਉਹਦੇ ਬਾਅਦ ਕੀ ਬਚਦਾ ਆਮ ਆਦਮੀ ਪਾਰਟੀ ਕੋਲ? ਕਿਹੜੀ ਨੈਤਿਕਤਾ ਬਚਦੀ ਹੈ?
ਔਰ ਹਵਾਲਾ ਡੀਲਰਸ ਦੇ ਜਿਵੇਂ ਮੈਂ ਦੱਸਿਆ, ਸਾਰੇ ਸਟੇਟਮੈਂਟ, ਸਾਰਾ ਮਟੀਰੀਅਲ ਐਵੀਡੈਂਸ ਜਿਹੜਾ ਹੈਗਾ ਉਹਨਾਂ ਨੇ ਪ੍ਰੋਡਿਊਸ ਕੀਤਾ ਹੈ। ਔਰ ਇਹ ਕੱਲ ਦੀ ਜਜਮੈਂਟ ਨੇ ਇਹ ਸਾਬਤ ਕਰ ਦਿੱਤਾ ਹੈ, ਆਮ ਆਦਮੀ ਪਾਰਟੀ ਦਾ ਰੋਮ ਰੋਮ ਭ੍ਰਸ਼ਟਾਚਾਰ ਚ ਡੁੱਬਿਆ ਹੋਇਆ ਹੈ। ਔਰ ਉਹਦੇ ਬਾਵਜੂਦ ਵੀ ਮੈਂ ਕੱਲ ਵੀ ਦੇਖ ਰਿਹਾ ਸੀ ਉਹਨਾਂ ਦੇ ਔਰ ਸੰਜੇ ਸਿੰਘ ਔਰ ਭਗਵੰਤ ਮਾਨ, ਮਨ ਨੂੰ ਦੁੱਖ ਹੁੰਦਾ ਜਦੋਂ ਉਹ ਜਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਾ ਕੇ ਵਰਤ ਰੱਖਣ ਦਾ ਨਾਟਕ ਕਰਦੇ ਨੇ, ਨੌਟੰਕੀ ਕਰਦੇ ਨੇ। ਕਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਵਾਸਤੇ ਉਹਨੇ ਕੁਰਬਾਨੀ ਕੀਤੀ, ਔਰ ਕਿੱਥੇ ਅਰਵਿੰਦ ਕੇਜਰੀਵਾਲ ਜਿਹਨੇ ਦੇਸ਼ ਨੂੰ ਲੁੱਟਣ ਦਾ ਕੰਮ ਕੀਤਾ। ਔਰ ਜਿਵੇਂ ਮੈਂ ਕਿਹਾ, ਦੇਸ਼ ਦੇ ਵਿੱਚ ਸਭ ਤੋਂ ਘੱਟ ਸਮੇਂ 'ਚ ਜੇ ਕੋਈ ਪੋਲੀਟੀਕਲ ਲੀਡਰ ਜਾਂ ਪੋਲੀਟੀਕਲ ਪਾਰਟੀ ਭ੍ਰਸ਼ਟ ਹੋਈ ਹੈ ਤੇ ਉਹ ਆਮ ਆਦਮੀ ਪਾਰਟੀ ਹੋਈ ਹੈ। ਮੈਂ ਪੁੱਛਣਾ ਚਾਹੁੰਦਾ, ਆਪਣੇ ਆਪ ਨੂੰ ਸੋ ਕਾਲਡ ਇਮਾਨਦਾਰ ਕਹਿੰਦੇ ਨੇ, ਇਹ ਸਾਰਾ ਸ਼ਰਾਬ ਘੁਟਾਲੇ ਦਾ ਇਸ਼ੂ ਕੀ ਹੈ? ਅਸੀਂ ਸਾਰੇ ਜਾਣਦੇ ਹਾਂ ਕਿ ਨਵੰਬਰ ਦੇ ਵਿੱਚ 40%
ਆਪਣੀ ਪਰਸਨਲ ਕਪੈਸਿਟੀ ਚ ਅਰਵਿੰਦ ਕੇਜਰੀਵਾਲ,
ਇਹਨਾਂ ਨੇ 100% ਜਿਹੜੇ ਹੈਗੇ ਨੇ ਉਹਨਾਂ ਨੂੰ ਪ੍ਰਾਈਵੇਟ ਕੀਤਾ। ਕਿਉਂ ਕੀਤਾ? ਇਹਦਾ
in the capacity of the convener of Aam Aadmi Party and
ਫਿਰ ਜਿਹੜਾ ਕਮਿਸ਼ਨ ਸੀਗਾ 2% ਤੋਂ ਚੱਕ ਕੇ 12% ਇਹਦਾ ਕੀ ਮੰਤਵ ਸੀਗਾ?
ਕੋਰਟ ਨੇ ਇਹ ਵੀ ਮੰਨਿਆ ਕਿ ਈਡੀ ਕੋਲੇ ਇਹਦੇ
ਔਰ ਇਹ ਸਪਸ਼ਟ ਹੋ ਚੁੱਕਾ ਕਿ 6% ਜਿਹੜੀ ਹੈਗੀ ਆ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਨੇ ਕਿਕਬੈਕਸ ਲਿੱਤੀਆਂ ਨੇ, 2 ਤੋਂ 12 ਕਰਨ ਦੇ ਵਿੱਚ।
ਬਿਆਨ ਹੈਗੇ ਨੇ ਔਰ ਇਹਨਾਂ ਨੇ ਜਿਹੜੀ ਇੱਕ
ਇਸ ਦੇ ਨਾਲ ਨਾਲ
ਮਤਲਬ ਐਸਪਰਸ਼ਨਸ ਪਾਸ ਕੀਤੀਆਂ ਸੀ, ਜਿਹੜੇ ਅਪਰੂਵਰ ਨੇ
ਚੋਰੀ ਔਰ ਸੀਨਾ ਜ਼ੋਰੀ ਦੇਖੋ,
ਉਹ ਇਹਨਾਂ ਨੇ ਮਾਰ ਕੁੱਟ ਕੇ ਦਬਾ ਕੇ ਕਰ ਲਏ। ਔਰ ਕੋਰਟ ਨੇ ਬੜੀ ਸਖਤ ਟਿੱਪਣੀ ਕੀਤੀ ਹੈ ਇਸ ਵਿਸ਼ੇ ਤੇ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ 1.5-2 ਮਹੀਨੇ ਦੇ ਵਿੱਚ
ਕਿ ਜਿਹੜਾ ਕੋਰਟ ਦੀ ਮਰਜ਼ੀ ਨਾਲ ਹੁੰਦਾ ਹੈ।
ਇਸ ਪਾਲਿਸੀ ਦੇ ਵਿੱਚ ਜਿਹੜਾ ਇਨਵੋਲਵ
ਲਗਾਉਂਦੇ ਹੋ, ਉਹ ਸਿੱਧਾ ਕੋਰਟ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਣਾ ਹੈ।
ਚਾਹੇ ਨਾਇਰ, ਚਾਹੇ ਦਿਨੇਸ਼ ਅਰੋੜਾ, ਰਾਘਵ, ਇਹ ਸਾਰਿਆਂ ਨੇ 170 ਯੂਜ਼ ਕੀਤੇ, ਡਿਸਟਰੋਏ ਕੀਤੇ।
ਇਸ ਤੋਂ ਵੱਡਾ ਆਮ ਆਦਮੀ ਵਾਸਤੇ ਕੀ ਹੋ ਸਕਦਾ? ਕਿ ਬੇਸ਼ਰਮਾਂ ਦੀ ਪਾਰਟੀ। ਕਿਸੇ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਔਰ ਇਹਦੇ ਇਲਾਵਾ ਫਿਰ ਇਹਨਾਂ ਨੇ ਕਿਹਾ ਜੀ ਕਿ ਸਾਡਾ ਜਿਹੜਾ ਲੋਕ ਸਭਾ ਦਾ ਚੁਣਾਵ ਆ ਗਿਆ ਜੀ, ਇਸ ਕਰਕੇ
ਕੇਜਰੀਵਾਲ ਦੇ ਪੀਏ ਨੇ ਚਾਰ ਚੇਂਜ ਕੀਤੇ ਮਨੀਸ਼ ਸਿਸੋਦੀਆ ਨੇ 16 ਹੈਂਡਸੈਟ ਔਰ ਚਾਰ ਸਿਮ।
ਹੈਂਡਸੈਟ ਫਰੇਜ਼ ਕੱਢਿਆ ਕਿ ਅਰਵਿੰਦ ਕੇਜਰੀਵਾਲ ਤੋਂ ਮੈਨੂੰ ਹੈਰਾਨੀ ਹੁੰਦੀ ਹੈ, ਜਿਸ ਪਾਰਟੀ ਦਾ ਲੋਕ ਸਭਾ 'ਚ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ, ਉਹ ਛੱਡ ਗਿਆ ਹੋਵੇ, ਉਹ 303 ਮੈਂਬਰਾਂ ਦੀ ਪਾਰਟੀ ਨੂੰ, ਜਿਹਦੇ ਲੋਕ ਸਭਾ 'ਚ 303 ਮੈਂਬਰ ਹੋਣ, 100 ਦੇ ਕਰੀਬ ਰਾਜ ਸਭਾ 'ਚ ਮੈਂਬਰ ਹੋਣ, 1700 ਦੇ ਕਰੀਬ ਐਮਐਲਏ ਹੋਣ,
ਔਰ ਹਜ਼ਾਰਾਂ ਦੀ ਸੰਖਿਆ 'ਚ ਪੰਚ, ਸਰਪੰਚ, ਮਿਊਨਿਸਪਲ ਕਾਉਂਸਲਰ ਹੋਣ, ਔਰ ਉਹ ਕਹਿੰਦਾ ਹੈ ਕਿ ਉਹਦੇ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡਰਦਾ ਹੈ। ਬੜੇ ਭਰਮ ਜਾਲ ਦੇ ਵਿੱਚ ਫਸੇ ਹੋਏ ਨੇ ਔਰ ਕਿੰਨਾ ਭਰਮ ਕਰਦੇ ਨੇ। ਜਿਵੇਂ ਮੈਂ ਦੱਸਿਆ, ਕੋਰਟ ਦੇ ਕੋਲ ਈਡੀ ਨੇ ਸਾਰੇ ਪ੍ਰੂਫ ਜਮ੍ਹਾਂ ਕਰਾਏ ਨੇ। ਫਿਰ ਇੱਕ ਚੀਜ਼ ਹੋਰ, ਕਹਿੰਦੇ ਮਨੀ ਟ੍ਰੇਲ ਦੀ ਗੱਲ ਕਰਦੇ ਨੇ। ਜਿੱਥੇ ਅਰਵਿੰਦ ਕੇਜਰੀਵਾਲ ਦੀ ਅਰੈਸਟ ਹੋਈ ਹੈ, ਉਸ ਤੋਂ ਪਹਿਲਾਂ ਸਿਸੋਦੀਆ ਜੀ ਦਾ ਸੁਪਰੀਮ ਕੋਰਟ ਦੇ ਚੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਹੋਈ। ਉਸ ਵੇਲੇ ਸੁਪਰੀਮ ਕੋਰਟ ਨੇ ਕਿਹਾ ਕਿ 338 ਕਰੋੜ ਦੀ ਮਨੀ ਟ੍ਰੇਲ ਜਿਹੜੀ ਹੈਗੀ ਹੈ, ਟੈਂਟੇਟਿਵਲੀ ਈਡੀ ਨੇ ਐਸਟੈਬਲਿਸ਼ ਕਰ ਦਿੱਤੀ ਹੈ। ਇਸ ਕਰਕੇ ਦੀ ਬੇਟੀ ਹੈ ਆਂਧਰਾ ਦੇ, ਤੇਲੰਗਾਨਾ ਦੇ, ਜਿਹੜੀ ਕਿ ਇਸ ਸਾਰੇ ਸਕੈਮ ਦੇ ਵਿੱਚ ਇਨਵੋਲਵਡ ਸੀਗੀ, ਉਹਨੇ ਖੁਦ ਬਿਆਨ ਦਿੱਤਾ ਕਿ 100 ਕਰੋੜ ਰੁਪਇਆ ਐਜ਼ ਐਡਵਾਂਸ ਰਿਸ਼ਵਤ ਦਾ ਅਸੀਂ ਅਰਵਿੰਦ ਕੇਜਰੀਵਾਲ ਨੂੰ ਦਿੱਤਾ। ਫਿਰ ਇਹਨਾਂ ਨੇ ਹੋਰ ਕਿਹਾ ਕਿ ਸਾਡੇ ਕੋਲ ਇਹ ਕੀ ਪ੍ਰੂਫ ਹੈ ਇਹਦੇ ਕੋਲ? ਈਡੀ ਨੇ ਇਹ ਪ੍ਰੂਵ ਕਰ ਦਿੱਤਾ ਕੋਰਟ ਦੇ ਵਿੱਚ ਕਿੱਥੋਂ ਪੈਸਾ ਚੱਲਿਆ, ਹਵਾਲਾ ਦੇ ਥਰੂ ਕਿੱਥੇ ਪਹੁੰਚਿਆ, ਔਰ ਉਹਨੇ ਅੱਗੇ ਜਾ ਕੇ ਜਿਹੜੇ ਗੋਆ ਦੇ ਕੈਂਡੀਡੇਟਸ ਨੂੰ ਪੈਸੇ ਦਿੱਤੇ, ਗੋਆ ਦੇ ਕੈਂਡੀਡੇਟਸ ਦੇ ਬਿਆਨ ਹੈ ਕਿ ਸਾਨੂੰ ਆਮ ਆਦਮੀ ਪਾਰਟੀ ਨੇ ਕੈਸ਼ ਦੇ ਵਿੱਚ ਪੈਸੇ ਦਿੱਤੇ। ਜਿਹੜੇ ਬੰਦੇ ਨੇ ਉੱਥੇ ਰਿਸੀਵ ਕੀਤੇ ਗੋਆ 'ਚ, ਉਹ ਕਹਿੰਦਾ ਜੀ ਮੈਨੂੰ ਐਦਾਂ ਹਵਾਲਾ ਦੇ ਥਰੂ ਇੱਥੇ ਪੈਸੇ ਆਏ। ਜਿਹਨੇ ਭੇਜੇ, ਉਹ ਕਹਿੰਦਾ ਜੀ ਹਾਂ, ਮੈਂ ਪੈਸੇ ਭੇਜੇ। ਉਹਦੇ ਬਾਅਦ ਕੀ ਬਚਦਾ ਆਮ ਆਦਮੀ ਪਾਰਟੀ ਕੋਲ? ਕਿਹੜੀ ਨੈਤਿਕਤਾ ਬਚਦੀ ਹੈ? ਔਰ ਹਵਾਲਾ ਡੀਲਰਸ ਦੇ ਜਿਵੇਂ ਮੈਂ ਦੱਸਿਆ, ਸਾਰੇ ਸਟੇਟਮੈਂਟ, ਸਾਰਾ ਮਟੀਰੀਅਲ ਐਵੀਡੈਂਸ ਜਿਹੜਾ ਹੈਗਾ ਉਹਨਾਂ ਨੇ ਪ੍ਰੋਡਿਊਸ ਕੀਤਾ ਹੈ। ਔਰ ਇਹ ਕੱਲ੍ਹ ਦੀ ਜਜਮੈਂਟ ਨੇ ਇਹ ਸਾਬਤ ਕਰ ਦਿੱਤਾ ਹੈ, ਆਮ ਆਦਮੀ ਪਾਰਟੀ ਦਾ ਰੋਮ ਰੋਮ ਭ੍ਰਸ਼ਟਾਚਾਰ ਚ ਡੁੱਬਿਆ ਹੋਇਆ ਹੈ। ਔਰ ਉਹਦੇ ਬਾਵਜੂਦ ਵੀ ਮੈਂ ਕੱਲ੍ਹ ਵੀ ਦੇਖ ਰਿਹਾ ਸੀ ਉਹਨਾਂ ਦੇ ਔਰ ਸੰਜੇ ਸਿੰਘ ਔਰ ਭਗਵੰਤ ਮਾਨ, ਮਨ ਨੂੰ ਦੁੱਖ ਹੁੰਦਾ ਜਦੋਂ ਉਹ ਜਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਾ ਕੇ ਵਰਤ ਰੱਖਣ ਦਾ ਨਾਟਕ ਕਰਦੇ ਨੇ, ਨੌਟੰਕੀ ਕਰਦੇ ਨੇ। ਕਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਵਾਸਤੇ ਉਹਨੇ ਕੁਰਬਾਨੀ ਕੀਤੀ, ਔਰ ਕਿੱਥੇ ਅਰਵਿੰਦ ਕੇਜਰੀਵਾਲ ਜਿਹਨੇ ਦੇਸ਼ ਨੂੰ ਲੁੱਟਣ ਦਾ ਕੰਮ ਕੀਤਾ। ਔਰ ਜਿਵੇਂ ਮੈਂ ਕਿਹਾ, ਦੇਸ਼ ਦੇ ਵਿੱਚ ਸਭ ਤੋਂ ਘੱਟ ਸਮੇਂ 'ਚ ਜੇ ਕੋਈ ਪੋਲੀਟੀਕਲ ਲੀਡਰ ਜਾਂ ਪੋਲੀਟੀਕਲ ਪਾਰਟੀ ਭ੍ਰਸ਼ਟ ਹੋਈ ਹੈ ਤੇ ਉਹ ਆਮ ਆਦਮੀ ਪਾਰਟੀ ਹੋਈ ਹੈ।